ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੌਸਮ ਹਲਕਾ ਜਿਹਾ ਚੇਂਜ ਹੋ ਰਿਹਾ ਤੇ ਪਰੌਂਠੇ ਖਾਣੇ ਸਭ ਨੇ ਸ਼ੁਰੂ ਕਰ ਦਿੱਤੇ ਹੋਣਗੇ ਤੇ ਆਪਾਂ ਤਰ੍ਹਾਂ ਤਰ੍ਹਾਂ ਦੇ ਪਰੌਂਠੇ ਖਾਂਦੇ ਆ, ਪਰ ਜਿਹੜਾ ਆਲੂ ਦਾ ਪਰੌਂਠਾ ਉਹ ਸਾਰਿਆਂ ਦਾ ਫੇਵਰੇਟ ਹੁੰਦਾ, ਕਿਉਂਕਿ ਇੰਨਾ ਜ਼ਿਆਦਾ ਟੇਸਟੀ ਹੁੰਦਾ, ਨਾਲੇ ਬੱਚੇ ਵੀ ਨਹੀਂ ਸਾਰ ਸਕਦੇ ਤੇ ਵੱਡੇ ਵੀ। ਪਰ ਜੇ ਆਲੂ ਦੇ ਪਰੌਂਠੇ ਨਾਲ ਚਿੱਬੜਾਂ ਦੀ ਚਟਨੀ ਹੋਵੇ ਤੇ ਨਾਲ ਦੇਸੀ ਘਿਓ ਤੇ ਰਾਇਤੇ ਵਰਗੀਆਂ ਚੀਜ਼ਾਂ, ਤਾਂ ਇਹਦਾ ਸਵਾਦ ਆ ਜਿਹੜਾ ਕਈ ਗੁਣਾ ਜ਼ਿਆਦਾ ਹੋ ਜਾਂਦਾ। ਇੱਕ ਵਾਰੀ ਇਹ ਪਰੌਂਠੇ ਨੂੰ ਇਹ ਚਟਨੀ ਨਾਲ ਖਾ ਕੇ ਜ਼ਰੂਰ ਦੇਖਿਓ ਤੇ ਆਲੂ ਦਾ ਪਰੌਂਠਾ ਮਜ਼ੇਦਾਰ ਕਿਵੇਂ ਬਣਦਾ ਆਪਾਂ ਤੁਹਾਨੂੰ ਦੱਸਾਂਗੇ। ਤੇ ਇਹਦੇ ਲਈ ਇੱਕ ਚਮਚ ਲਿਆ ਜੀਰਾ, ਸੁੱਕਾ ਧਨੀਆ ਤੇ ਆਪਾਂ ਇੱਕ ਲਈਏ ਲਾਲ ਮਿਰਚ, ਹਲਕਾ ਜਿਹਾ ਉਹਨੂੰ ਆਪਾਂ ਪਕਾ ਲਾਂਗੇ ਤੇ ਫਿਰ ਉਹਨੂੰ ਕੁੱਟ ਲਾਂਗੇ। ਉਸ ਤੋਂ ਬਾਅਦ ਦੋ ਲਏ ਜੀ ਬਰੀਕ ਕੱਟੇ ਹੋਏ ਪਿਆਜ਼, 4-5 ਲਵਾਂਗੇ ਹਰੀਆਂ ਮਿਰਚਾਂ ਤੇ ਇਹ ਚੀਜ਼ਾਂ ਤੁਸੀਂ ਸਾਰੀਆਂ ਮਿਕਸ ਕਰਿਓ, ਕਿਉਂਕਿ ਸਵਾਦ ਇਹਦਾ ਕਈ ਗੁਣਾ ਹੋ ਜਾਣਾ ਤੇ ਸਰਦੀ ਵਿੱਚ ਇੱਕ ਪਰੌਂਠਾ ਜਿਹੜਾ ਪੂਰਾ ਮਜ਼ੇਦਾਰ ਬਣ ਕੇ ਤਿਆਰ ਹੋਣਾ। ਤੇ ਇਹਦੇ ਵਿੱਚ ਪਾਇਆ ਜੀ ਆਪਾਂ ਅਦਰਕ ਲਸਣ, ਇੱਕ ਕੌਲੀ ਭਰ ਕੇ ਪਾਈ ਹੈ ਹਰੇ ਧਨੀਏ ਦੀ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਨਮਕ, ਫਿਰ ਪਾਵਾਂਗੇ ਲਾਲ ਮਿਰਚ ਤੇ ਥੋੜੀ ਜਿਹੀ ਆਪਾਂ ਪਾਵਾਂਗੇ ਇਹਦੇ ਵਿੱਚ ਕਾਲੀ ਮਿਰਚ। ਤੁਸੀਂ ਚਾਹੋ ਤਾਂ ਇੱਥੇ ਦੇਗੀ ਮਿਰਚ ਵੀ ਪਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲਿਓ। ਫਿਰ ਇਹਦੇ ਵਿੱਚ ਪਾਇਆ ਜੀ ਆਪਾਂ ਇਹ ਕੁੱਟਿਆ ਹੋਇਆ ਮਸਾਲਾ ਜਿਹੜਾ ਆਪਾਂ ਹਲਕਾ ਜਿਹਾ ਭੁੰਨ ਕੇ ਤਿਆਰ ਕੀਤਾ ਸੀ। ਥੋੜਾ ਜਿਹਾ ਇਹਦੇ ਵਿੱਚ ਆਪਾਂ ਪਾਓ ਭਾਜੀ ਮਸਾਲਾ ਵੀ ਪਾਇਆ, ਪਰ ਉਹ ਥੋੜਾ ਜਿਹਾ ਵੀਡੀਓ ਵਿੱਚ ਸਕਿਪ ਹੋ ਗਿਆ। ਤੇ ਇਹ ਚੀਜ਼ਾਂ ਨੂੰ ਤੁਸੀਂ ਮਿਕਸ ਕਰ ਲਿਓ। ਬਾਕੀ ਤੁਹਾਨੂੰ ਕਿਹੜੀਆਂ ਚੀਜ਼ਾਂ ਜ਼ਿਆਦਾ ਪਸੰਦ ਹੈ ਉਹ ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਫਿਰ ਆਪਾਂ ਪਾਏ ਜੀ ਉਬਲੇ ਹੋਏ ਆਲੂ ਤੇ ਇਹਨਾਂ ਨੂੰ ਕਰਾਂਗੇ ਚੰਗੀ ਤਰ੍ਹਾਂ ਮੈਸ਼। ਚਾਹੇ ਤੁਸੀਂ ਇੱਥੇ ਇਹਨਾਂ ਨੂੰ ਗ੍ਰੇਟ ਕਰ ਲਿਓ, ਇਹਨਾਂ ਦਾ ਕੱਦੂਕਸ ਕਰ ਸਕਦੇ ਹੋ ਤੇ ਨਹੀਂ ਆਪਾਂ ਐਸੇ ਤਰ੍ਹਾਂ ਹੀ ਮੈਸ਼ ਕਰ ਲਾਂਗੇ। ਇਹ ਜਦੋਂ ਹੀ ਮਿਕਸ ਹੋ ਜਾਣਗੇ ਤੇ ਆਪਾਂ ਇੱਕ ਸਾਈਡ ਤੇ ਰੱਖ ਲਾਂਗੇ, ਪਰ ਬਾਅਦ ਵਿੱਚ ਆਪਾਂ ਥੋੜੇ ਜਿਹੇ ਹੱਥਾਂ ਦਾ ਇਸਤੇਮਾਲ ਕਰਾਂਗੇ ਤਾਂ ਕਿ ਸਾਰੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਮਿਕਸ ਹੋ ਜਾਣ। ਕਿੰਨਾ ਕੁ ਤੁਸੀਂ ਤਿੱਖਾ ਖਾਂਦੇ ਹੋ ਜਾਂ ਹਲਕਾ ਖਾਂਦੇ ਹੋ, ਉਸ ਹਿਸਾਬ ਨਾਲ ਪਾਇਓ ਜੀ ਨਮਕ ਮਿਰਚ। ਪਰ ਆਪਾਂ ਇਸ ਹਿਸਾਬ ਨਾਲ ਪਾਇਆ ਵੀ ਬੱਚੇ ਵੀ ਖਾ ਲੈਣ ਤੇ ਵੱਡੇ ਵੀ ਖਾ ਲੈਣ। ਇਸ ਤੋਂ ਬਾਅਦ ਜੀ ਆਪਾਂ ਸਟਫਿੰਗ ਹੋ ਗਈ ਤਿਆਰ ਤੇ ਉਹਨੂੰ ਇੱਕ ਸਾਈਡ ਤੇ ਰੱਖਤਾ। ਫਿਰ ਆਪਣਾ ਗੁੰਨਿਆ ਪਿਆ ਸੀ ਆਟਾ, ਫਿਰ ਉਹਨੂੰ ਆਪਾਂ 1-2 ਮਿੰਟ ਲਈ ਚੰਗੀ ਤਰ੍ਹਾਂ ਦੇ ਲਾਂਗੇ ਮੁੱਕੀ, ਪਰ ਉਹ ਤੁਸੀਂ ਦੇਸੀ ਘਿਓ ਲਗਾ ਕੇ ਦੇਣੀ ਹੈ ਤੇ ਇਹਦਾ ਬੜਾ ਸੌਫਟ ਜਿਹਾ ਡੋ ਹੈਗਾ ਜਿਹੜਾ ਉਹ ਤਿਆਰ ਹੋ ਜਾਊਗਾ। ਜਦੋਂ ਵੀ ਇਹਦੇ ਲਈ ਆਟਾ ਗੁੰਨੋਗੇ ਤਾਂ ਅੱਧਾ ਪੌਣਾ ਘੰਟਾ ਤੁਸੀਂ ਪਹਿਲਾਂ ਗੁੰਨ ਲੈਣਾ ਤਾਂ ਕਿ ਇਹ ਵਧੀਆ ਤਿਆਰ ਹੋ ਜੇ। ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਬੇਲ ਲਿਓ ਤੇ ਫਿਰ ਇਹਦੇ ਵਿੱਚ ਵੀ ਲਗਾਇਓ ਦੇਸੀ ਘਿਓ। ਬਈ ਜਿਹੜੇ ਪਰੌਂਠੇ ਵਗੈਰਾ ਹੁੰਦੇ ਹੈਗੇ ਉਹ ਦੇਸੀ ਘਿਓ ਤੋਂ ਬਗੈਰਾ ਬਿਲਕੁਲ ਵਧੀਆ ਨਹੀਂ ਲੱਗਦੇ, ਇਸ ਲਈ ਇਹਨਾਂ ਵਿੱਚ ਦੇਸੀ ਘਿਓ ਦਾ ਖੂਬ ਲਗਾਇਆ ਕਰੋ, ਕਿਉਂਕਿ ਇਹਦੇ ਨਾਲ ਇਹ ਹੈਲਥੀ ਵੀ ਬਣ ਜਾਂਦੇ ਆ ਤੇ ਟੇਸਟੀ ਵੀ ਬਹੁਤ ਜ਼ਿਆਦਾ ਲੱਗਦੇ ਆ। ਜਿਹੜੀ ਵੀ ਸ਼ੇਪ ਦੇਣੀ ਚਾਹੋ ਤੁਸੀਂ ਉਹੀ ਇਹਨੂੰ ਦੇ ਸਕਦੇ ਹੋ। ਫਿਰ ਆਪਾਂ ਰੋਟੀ ਤੇ ਲਗਾਇਆ ਸੀ ਦੇਸੀ ਘਿਓ ਤੇ ਉਹਦੇ ਵਿੱਚ ਭਰੀ ਸਟਫਿੰਗ ਤੇ ਹੁਣ ਆਪਾਂ ਇਹਨੂੰ ਹਲਕਾ ਹਲਕਾ ਜਿਹਾ ਬੇਲ ਲਾਂਗੇ।
ਇੱਥੇ ਆਪਾਂ ਚਕਲੇ ਉੱਪਰ ਕੋਈ ਵੀ ਪੋਣਾ ਵਗੈਰਾ ਨਹੀਂ ਰੱਖਿਆ, ਇਸੇ ਤਰ੍ਹਾਂ ਹੀ ਆਪਾਂ ਬੇਲ ਲਾਂਗੇ, ਨਾ ਹੀ ਪਰੌਂਠਾ ਫਟੂਗਾ ਤੇ ਨਾ ਹੀ ਉਹ ਚਕਲੇ ਦੇ ਨਾਲ ਲੱਗੂਗਾ। ਦੇਖੋ, ਇਸ ਤਰੀਕੇ ਨਾਲ ਬੜਾ ਹੀ ਵਧੀਆ ਪਰੌਂਠਾ ਬਣ ਕੇ ਤਿਆਰ ਹੋ ਗਿਆ। ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਘਿਓ ਲਗਾਵਾਂਗੇ ਜੀ ਤਵੇ ਤੇ, ਕਿਉਂਕਿ ਤੁਸੀਂ ਸਿੱਧਾ ਨਾ ਪਾਇਓ, ਇਹ ਆਲੂ ਵਗੈਰਾ ਨਾਲ ਚਿਪ ਜਾਂਦੇ ਆ ਕਈ ਵਾਰ। ਉਸ ਤੋਂ ਬਾਅਦ ਪਾਇਆ ਆਪਾਂ ਪਰੌਂਠਾ ਤੇ ਥੋੜੀ ਜਿਹੀ ਦੇਰ ਬਾਅਦ ਹੀ ਇਹ ਬਣ ਕੇ ਹੋ ਜਾਊਗਾ ਤਿਆਰ। ਜਦੋਂ ਹੀ ਸਰਦੀ ਦਾ ਮੌਸਮ ਆਉਂਦਾ ਤਾਂ ਵਧੀਆ ਵਧੀਆ ਚੀਜ਼ਾਂ ਖਾਣ ਨੂੰ ਬੜਾ ਹੀ ਜੀ ਕਰਦਾ ਤੇ ਤਰ੍ਹਾਂ ਤਰ੍ਹਾਂ ਦੇ ਆਪਾਂ ਪਰੌਂਠੇ ਬਣਾਉਣੇ ਆ। ਪਰ ਇੱਕ ਵਾਰ ਤੁਸੀਂ ਇਹ ਤਰੀਕਾ ਇਸਤੇਮਾਲ ਕਰਕੇ ਵੀ ਦੇਖਿਓ। ਕਈ ਵਾਰੀ ਮਸਾਲਾ ਵਗੈਰਾ ਬਣਾਉਣ ਦਾ ਆਪਣੇ ਕੋਲ ਟਾਈਮ ਨਹੀਂ ਹੁੰਦਾ, ਸਟਫਿੰਗ ਪਕਾਉਣ ਦਾ, ਤੇ ਇਸੇ ਤਰੀਕੇ ਨਾਲ ਤੁਸੀਂ ਸਿੱਧੀ ਜਿਹੀ ਬਣਾਇਓ ਤੇ ਨਾਲ ਇਹਨੂੰ ਫਰਿੱਜ ਵਿੱਚ ਵੀ ਰੱਖ ਸਕਦੇ ਹੋ, ਜਿਹੜੀ ਵੀ ਇਹ ਬਚ ਜੂਗੀ, ਕਿਉਂਕਿ ਤੁਸੀਂ ਅਗਲੇ ਦਿਨ ਪਰੌਂਠੇ ਬਣਾ ਕੇ ਇਹਦੇ ਆਰਾਮ ਨਾਲ ਖਾ ਸਕਦੇ ਹੋ। ਬਹੁਤ ਹੀ ਜ਼ਿਆਦਾ ਟੇਸਟੀ ਪਰੌਂਠੇ ਬਣਦੇ ਹੈਗੇ, ਬਹੁਤ ਮਜ਼ੇਦਾਰ। ਪਰ ਜਦੋਂ ਵੀ ਪਰੌਂਠੇ ਬਣਾਓਗੇ ਤੇ ਨਾਲ ਇਹਦੇ ਨਾਲ ਕੁੱਟਿਓ ਜੀ ਚਟਨੀ। ਚਿੱਬੜ ਜੇ ਤੁਹਾਡੇ ਕੋਲ ਮਿਲ ਜਾਣ ਤਾਂ ਸਪੈਸ਼ਲ ਚਟਨੀ ਆ ਉਹਦੀ, ਇਹ ਜ਼ਰੂਰ ਬਣਾ ਕੇ ਖਾਇਓ। ਪਰੌਂਠੇ ਦੇ ਉੱਪਰ ਜਦੋਂ ਹੀ ਇਹ ਲਗਾਓਗੇ ਤਾਂ ਤੁਹਾਨੂੰ ਆਲੂ ਦਾ ਤੇ ਇਸ ਚਟਨੀ ਦਾ ਵੱਖਰਾ ਹੀ ਟੇਸਟ ਆਊਗਾ। ਮੇਰੀ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ ਤੇ ਪਰੌਂਠੇ ਬਣਾ ਕੇ ਜ਼ਰੂਰ ਖਾਇਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿੱਥੋਂ ਕਿੱਥੋਂ ਵੀਡੀਓ ਦੇਖਦੇ ਹੋ ਤੇ ਕਿਹਨੇ ਕਿਹਨੇ ਇਹ ਪਰੌਂਠੇ ਬਣਾਏ। ਤੇ ਦੇਖੋ ਜੀ, ਆਪਾਂ ਲਗਾ ਲਈ ਹੁਣ ਚਿੱਬੜਾਂ ਦੀ ਚਟਨੀ ਤੇ ਆਪਾਂ ਤਾਂ ਇਸੇ ਤਰੀਕੇ ਨਾਲ ਉੱਪਰ ਬਟਰ ਵਗੈਰਾ, ਘਿਓ ਵਗੈਰਾ ਮਰਜ਼ੀ ਦਾ ਲਗਾ ਕੇ ਤੇ ਬੱਚਿਆਂ ਨੂੰ ਕਰਾਂਗੇ ਸਰਵ। ਤੇ ਤੁਸੀਂ ਵੀ ਬਣਾਇਓ ਤੇ ਜ਼ਰੂਰ ਖਾਇਓ ਤੇ ਮਜ਼ੇ ਕਰਿਓ ਤੇ ਮੇਰੀ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।